ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਆ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਕਰਦੇ ਹਾਂ ਅੱਜ ਦਾ ਵਲੌਗ ਸ਼ੁਰੂ ਤੁਹਾਡੇ ਨਾਲ। ਤੇ ਆਪਾਂ ਅੱਜ ਨਾਨਕੇ ਘਰ ਜਾਂਦੇ ਹਾਂ। ਬਹੁਤ ਲਾਂਭੇ ਦੇਈ ਜਾਂਦੇ ਸੀ ਉਹ, ਅੱਜ ਆਪਾਂ ਉਹਨਾਂ ਦਾ ਲਾਂਭਾ ਲਾਹ ਦਿੰਦੇ ਆਂਗੇ। ਤੇ ਅੱਜ ਨਾਨਕੇ ਘਰ ਜਾਂਦੇ ਹਾਂ। ਮੇਰੇ ਮਾਮਾ ਜੀ ਨੇ, ਉਹਨਾਂ ਦੇ ਥੋੜ੍ਹਾ ਸੱਟ ਵੱਜੀ ਸੀ, ਤਾਂ ਕਰਕੇ ਆਪਾਂ ਨਾਲੇ ਪਤਾ ਲੈ ਆਉਣਾ, ਨਾਲੇ ਆਪਾਂ ਜਾ ਆਉਣਾ। ਬਹੁਤ ਟਾਈਮ ਹੋ ਗਿਆ ਸੀ ਵਿਚਾਰਿਆਂ ਕੋਲ ਨਹੀਂ ਜਾਇਆ ਜਾਂਦਾ ਸੀ। ਤੇ ਉਹੀ ਗੱਲ ਜੀ, ਮੈਂ ਸੋਚਿਆ ਸੀ ਮੈਂ ਚੱਲ ਆਪਾਂ ਹੁਣ ਜਾ ਕੇ ਆਵਾਂਗੇ, ਉਹਨਾਂ ਦਾ ਪਤਾ ਹੀ ਨਹੀਂ ਸੀ ਵੀ ਅਚਾਨਕ ਉਹਨਾਂ ਦੇ ਸੱਟ ਲੱਗੂਗੀ, ਵੀ ਆਪਾਂ ਨੂੰ ਤਾਂ ਜਾਣਾ ਪਊਗਾ। ਚਲੋ ਆਪਾਂ ਚੱਲਦੇ ਹਾਂ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਆਪਾਂ ਸਾਰੇ ਰੈਡੀ ਹੋਏ ਬੈਠੇ ਹਾਂ, ਚਲੋ।
ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਕੁਵੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਵੇ ਮੋਇਆ ਜਿਹੀ ਜ਼ਿੰਦਗੀ ਜਿਉਣ ਲਈ ਕਹਿ ਗਏ। ਰੱਬ ਕੀ ਮੈਂ ਆਖ ਦਿੱਤਾ, ਰੱਬ ਬਣ ਬਹਿ ਗਿਓ। ਵੇ ਮੋਇਆ ਜਿਹੀ ਜ਼ਿੰਦਗੀ ਜਿਉਣ ਲਈ ਕਹਿ ਗਿਓ। ਰੱਬ ਕੀ ਮੈਂ ਆਖ ਦਿੱਤਾ, ਰੱਬ ਬਣ ਬਹਿ ਗਿਓ। ਉਹ ਵੀ ਤੇਰੇ ਵਾਂਗੂ
ਲਓ ਜੀ, ਆਪਾਂ ਚੱਲ ਪਏ ਤੇ ਨਾਲ ਆਪਣਾ ਗੁਰਸ਼ਰਨ ਹੈਗਾ। ਅੱਜ ਇਹਨੂੰ ਸੰਡੇ ਆ, ਸੰਡੇ ਦੀ ਛੁੱਟੀ ਹੈਗੀ। ਨਾਲ ਮੰਮੀ ਵੀ ਜਾਣਗੇ ਤੇ ਗੁਰਸ਼ਰਨ ਦਾ ਡੈਡੀ ਤੇ ਮੈਂ, ਸਾਰੀ ਫੈਮਿਲੀ ਚੱਲੇ ਅਸੀਂ। ਅੱਜ ਪਾਪਾ ਜੀ ਦੀ ਘਰੇ ਲਾਈ ਡਿਊਟੀ ਹੈਗੀ ਤੇ ਬਹੁਤ ਉਲਾਂਭੇ ਦੇਈ ਜਾਂਦੇ ਸੀ, ਕਹਿੰਦੇ ਤੁਸੀਂ ਆਉਂਦੇ ਨਹੀਂ, ਆਉਂਦੇ ਨਹੀਂ ਹੈਗੇ। ਤੇ ਮੈਂ ਸੋਚਿਆ ਮੈਂ ਚੱਲ ਆਪਾਂ ਅੱਜ ਫ੍ਰੀ ਆਂਗੇ ਤੇ ਆਪਾਂ ਚੱਲੇ ਆਉਣੇ ਹੈਗੇ। ਅਚਾਰ ਤਾਂ ਆਪਣੇ ਹੈ ਹੀ ਨਹੀਂ ਸੀ ਐਤਕੀਂ, ਥੋੜ੍ਹਾ ਜਿਹਾ ਸੀ, ਉਹ ਆਪਾਂ ਪਾਤਾ ਸੀ ਪਰਸੋਂ। ਦੋ ਕੁ ਟਰਾਲੀਆਂ ਜਿਹੀਆਂ ਹੋ ਗਈਆਂ ਸੀ, ਵਧੀਆ ਚੱਲ ਟਾਈਮ ਪਾਸ ਜਿਹਾ ਹੋ ਜੂ ਜਦੋਂ ਆਪਣੇ ਪੱਠੇ ਮੁੱਕਣਗੇ। ਤੇ ਆਪਣਾ ਕੰਮ ਬਸ ਝੋਨਾ ਰਹਿੰਦਾ ਹੁਣ, ਘਰ ਵਾਲੇ ਕਿੱਲੇ ਚਲਾਉਣਾ ਬਸ। ਉਹ ਜਿੱਦੇ ਆਪਾਂ ਨੂੰ ਮੰਨ ਲਾ ਬੰਦੇ ਮਿਲ ਗਏ ਕੋਈ ਲੇਬਰ, ਫਿਰ ਆਪਾਂ ਬਸ ਉਹ ਲਾ ਦਾਂਗੇ। ਤੇ ਇੱਧਰ ਹੁਣ ਆਪਾਂ ਸਾਰੇ ਜਾਂਦੇ ਆਂਗੇ ਤੇ ਬਾਕੀ ਆਪਾਂ ਤੁਹਾਨੂੰ ਉੱਥੋਂ ਜਾ ਕੇ ਦਿਖਾਵਾਂਗੇ ਉੱਥੋਂ ਦਾ ਵਲੌਗ। ਤੇ ਜੁੜੇ ਰਹੋ ਜੀ ਤੁਸੀਂ ਵਲੌਗ ਦੇ ਨਾਲ। ਚਲੋ ਆਪਾਂ ਚੱਲਦੇ ਹਾਂ ਹੁਣ। ਇਹ ਉੱਪਰ ਵਾਲਾ ਰਹਿੰਦੀ ਹੈ ਜਗ੍ਹਾ ਪਾਉਣ ਵਾਲੀ, ਨੀਚੇ ਨੀਚੇ ਪਾਈ ਆ। ਇਹ ਮਾਮੀ ਘਰੇ ਬਣਾਤਾ ਫਿਰ ਆਹ ਜੰਗਲਾ ਜਿਹਾ? ਅੱਛਾ। ਗੁਰਸ਼ਰਨ ਨੂੰ ਵੱਢਦਾ ਗਾ। ਆਹ ਮੇਰੀ ਮਾਸੀ ਆ ਭਾਈ, ਜਿਹਨੂੰ ਤੁਸੀਂ ਵਿਆਹ 'ਚ ਮਿਲੇ ਸੀ। ਬਹੁਤ ਬੋਲੀਆਂ ਬਾਲੀਆਂ ਸੁਣਾਈਆਂ ਨੇ ਮਾਸੀ ਜੀ ਨੇ। ਹੈਂ? ਮਾਸੀ ਜੀ ਨੇ, ਮੈਂ ਕਿਹਾ ਮੇਰੀ।
ਮੈਂ 7 ਹੀ ਵਜੇ ਨੇ, ਕਹਿੰਦੇ ਚੱਲ 7 ਵਜੇ ਠੀਕ ਆ।
ਬਸ ਇੱਥੇ ਇੰਨੀ ਲਾਈਟ ਹੀ ਆ ਨਾ। ਇਹ ਮਾਮਾ ਜੀ।
ਆ ਬਾਹਰ ਬਹੁਤ ਸੋਹਣਾ ਬਣ ਗਿਆ, ਖੁੱਲ੍ਹਾ ਡੁੱਲ੍ਹਾ, ਸਾਰਾ ਵਿਹੜਾ ਰਹਿ ਗਿਆ ਵਧੀਆ। ਇੱਥੇ ਪਹਿਲਾਂ ਮਾਮਾ ਜੀ ਕੇ ਪਸ਼ੂ ਹੁੰਦੇ ਸੀ, ਮੱਝਾਂ ਰੱਖੀਆਂ ਹੋਈਆਂ ਸੀ ਜਿਹੜੀਆਂ, ਉਹ ਇੱਥੇ ਬੰਨ੍ਹਦੇ ਹੁੰਦੇ ਸੀ। ਹੁਣ ਪਸ਼ੂਆਂ ਵਾਲਾ ਉੱਧਰ ਬਾਹਰ ਲੈਤੀ ਹੋਈ ਹੈ ਜਗ੍ਹਾ, ਉੱਥੇ ਬਣਿਆ ਹੋਇਆ, ਪਸ਼ੂ ਹੁਣ ਉੱਧਰ ਰੱਖੇ ਹੋਏ ਨੇ। ਇਹਦੇ ਨਾਲ ਇੱਥੇ ਖੁਰਲੀ ਬਣੀ ਹੁੰਦੀ ਸੀ। ਤੇ ਇੱਧਰਲੀ ਸਾਈਡ ਗੁਰਸ਼ਨ, ਇੱਧਰਲੀ, ਇੱਥੇ ਉਹ ਹੁੰਦਾ ਸੀ ਚੁੱਲ੍ਹਾ ਚੌਂਕਾ, ਨਾਲ ਹੀ ਰਸੋਈ ਹੁੰਦੀ ਸੀ। ਪਹਿਲਾਂ ਦੋ ਕਮਰੇ ਪਿੱਛੇ ਪਾ ਕੇ ਮੂਹਰੇ ਬਰਾਂਡਾ ਪਾਇਆ ਹੋਇਆ ਸੀ। ਤੇ ਉੱਧਰ ਬਾਥਰੂਮ ਬਣਾ ਤੇ ਬਾਹਰ। ਉਹ ਤਾਂ ਮਾਮੀ ਟਰੈਕਟਰ 'ਚ ਖੜ ਜੇ ਬਰਾਂਡੇ 'ਚ ਨਾ, ਫਰਸ਼ ਉੱਚਾ ਕਰਕੇ ਲਾਉਣ ਵਾਲਾ ਇਹ 'ਚ। ਇਹ 'ਚ ਮੈਂ ਫਰਸ਼ ਉੱਚਾ ਲਾਉਣ ਵਾਲਾ ਨਾ ਕਰਕੇ। ਇਹ 'ਚ ਫਰਸ਼ ਉੱਚਾ ਲਾਉਣਾ, ਟਰੈਕਟਰ ਟਰੂਕਟਰ ਖੜ ਜੇ।
ਹਾਂ, ਇਹ 'ਚ ਤਾਂ ਹਜੇ ਹੁਣ ਐਦੀ ਵੀ ਜਾਂਦੀ ਜੀਰੀ ਸਾਂਭ ਕੇ ਨਾ, ਇੰਨਾ ਕੁ ਤਾਂ ਸਲੇਟਾਂ ਚੱਕ ਕੇ ਉੱਧਰ ਪਾ ਦਿਆਂਗੇ ਡੰਗਰਾਂ ਨੂੰ।
ਅੱਛਾ।
ਇਹ ਇੱਥੇ ਤੱਕ ਬਾਹਰ ਲਾਉਟਾ ਚੁੱਲ੍ਹਾ, ਫਿਰ ਇੱਥੇ ਉਹ ਕਰਾ ਦਿਆਂਗੇ ਰਸੋਈ।
ਉਹ ਕੁੱਤਾ ਨਾ ਵੜੇ।
ਕੁਝ ਨਹੀਂ ਕਹਿੰਦਾ ਇਹ ਕੀ ਕਹਿੰਦਾ।
ਕਰਦੀ ਰਹੀ
ਆ ਪਈਆਂ ਨੇ ਜੋਤ ਬਾਹਰੇ।
ਆ ਇੱਧਰਲੇ ਇੱਧਰਲੇ ਉੱਚਾ ਕਰ ਲਾਂਗੇ।
ਚੂਹੀ ਮਰੀ ਲੱਗਦੀ ਮੈਨੂੰ। ਹੈਨਾ? ਚੂਹੀ ਮਰੀ ਹੋਈ ਆ।
ਗੱਡੀ ਚੋਂ ਨਾ ਮਾਰਦੀ।
ਆਪਣੀ ਗੱਡੀ 'ਚ ਨਾ ਮਰ ਗਈ ਹੋਵੇ। ਸਾਡੀ ਗੱਡੀ 'ਚ ਇੰਨੀਆਂ ਚੂਹੀਆਂ ਵੜਦੀਆਂ।
ਅੱਛਾ, ਇਹ ਤਾਂ ਕੋਈ ਦੇਖੀ ਤਾਂ ਹੈ ਨਹੀਂ ਕਦੇ।
ਬਾਹਲੀਆਂ ਨੇ ਆ ਤਾਂ ਅੱਜ ਚਲਾਈ ਆ ਦੋ ਤਿੰਨ, ਮੈਂ ਕਿਹਾ ਅੱਜ ਆਪਾਂ ਨੂੰ ਕਿਤੇ ਲੈ ਕੇ ਜਾਣਾ। ਇਹ ਜੇ ਨਾ ਮਾਮੇ ਕਹਿੰਦਾ ਮੈਂ ਹਰੀਸਰ ਤੋਂ ਮੱਥਾ ਟੇਕ ਬਣਾ ਜਾਣਾ ਹੀ ਜਾਣਾ ਕਿਤੇ।
ਅੱਛਾ।
ਆਪਣਾ ਜੋਤ ਲਾਉਂਦਾ ਗਾ ਜਿੰਮ। ਜਿੰਮ ਕੀ ਹੋ ਗਿਆ, ਕੀ ਲਾਉਂਦਾ ਇਹ? ਗੁਰਸ਼ਨ ਦਾ ਜ਼ਰੂਰ ਹੈ, ਗੁਰਸ਼ਨ ਦਾ ਤਾਂ ਚੱਕੀ ਨਹੀਂ। ਮਤਲਬ ਗੁਰਸ਼ਨ ਦਾ ਚੱਕੀ ਨਹੀਂ, ਕਿੰਨਾ ਕੁ ਭਾਰੀ ਆ ਉਹ ਦੇਖਾਂ।
ਟਿੰਬਰ।
ਹਾਏ, ਕਿੰਨਾ ਹੈਵੀ ਆ। ਮੈਥੋਂ ਨੀ ਚੱਕਿਆ ਜਾਂਦਾ ਬਾਈ।
ਇਹ ਜਿਵੇਂ ਆ ਬਾਹਾਂ ਬੂਹਾਂ ਦੇ ਆ, ਛਾਤੀ ਦੇ ਵਾਲ।
ਇਹ ਉਹ ਦੀਪੀ ਲਾਉਂਦਾ। ਫੜੀ।
ਦੇਖੋ ਮੈਨੂੰ
ਬੜਾ ਭਾਰੀ ਹੈਗਾ। ਪੈਰ ਤੇ ਨਾ ਸਿੱਟ ਲਈ।
ਕਿਵੇਂ ਕਰਦੇ ਹੁੰਦੇ ਨੇ?
ਲੈ ਚੱਕੀ ਗੁਰਸ਼ਨ, ਤੂੰ ਚੱਕ ਕੇ ਦੇਖ।
ਨਹੀਂ ਚੱਕਿਆ ਜਾਣਾ।
ਆਹ ਤੇ ਛੋਟੇ ਹੈਗੇ ਇਹਨਾਂ ਦੇ।
ਅੱਛਾ।
ਇਹ ਇੱਕ ਕੱਢ ਦੇ, ਭਾਰੀ ਨਾ ਹੋਵੇ। ਘਟਾ ਲਾ ਤੂੰ ਬਾਅਦ ਨਾ।
ਨਹੀਂ, ਦੀਪੀ ਲਾਉਂਦਾ ਹੋਊ ਨਾ।
ਇਕੱਠਾ ਹੋ ਜਾਊ ਉਹਦੇ ਨਾਲ।
ਇਹ ਤਾਂ ਕਿੱਦਣ ਦੀ ਭੂਆ ਨੇ ਤਾਂ ਉਹ ਚੱਕ ਰੱਖਿਆ, ਮੈਂ ਜਿੰਮ ਲਾਓ, ਮੈਨੂੰ ਜਿੰਮ ਲਾਓ।
ਅੱਛਾ, ਆਹ ਇੱਕ ਇੱਕ ਕੱਢ ਦੇ। ਉਹ ਛੋਟਾ ਉਹ ਛੋਟੇ ਚੱਕ।
ਆਹ ਚੱਕ ਕੇ ਜਾਣਗੇ। ਆ ਚੱਕ ਕੇ ਦੇਖ ਲਈ।
ਇਹ ਤੇ
ਉਹ ਆ ਚੱਕ। ਕਿੰਨੇ ਕਿਲੋ ਦਾ?
ਇਹ ਯਾਰ, ਜਿਹੜਾ ਪਹਿਲਾਂ ਦੀਪੀ ਕੋਲ ਹੁੰਦਾ ਸੀ।
ਆਹ ਰੈਸਟ ਰੂਮ ਬਣ ਗਿਆ ਨਾ।
ਹਾਂ।
ਸੋਫੇ ਸੂਫੇ ਵਧੀਆ ਲੱਗਣਗੇ।
ਸਾਰਾ ਪਤਾ ਲੱਗਦਾ ਮੈਨੂੰ। ਅਸੀਂ ਵੀ ਐਂ ਜੇ ਬਣਾਉਣਾ, ਐਂ ਜੇ ਬਣ ਜੇ।
ਸਾਡਾ ਵੀ ਬਣ ਜਾਈ ਜੇ।
ਬਣ ਜੂਗਾ। ਆਹ ਪਾ।
ਉਹ ਦੇਖਦਾ।
ਲੋ ਜੀ, ਆਹ ਜਗ੍ਹਾ ਨਵੀਂ ਪਾਈ ਆ ਮਾਮਾ ਜੀ ਕੇ ਨੇ।
ਨਾ ਨਾ ਦੇ।
ਇੱਕ ਆਹ ਵਾਲਾ ਰੂਮ ਨਾਲ ਹੈ ਨਾ।
ਹੈ?
ਇੱਕ ਆਹ ਰੂਮ ਆ ਗਿਆ ਨਾਲ।
ਹਾਂ, ਕਮਰੇ ਤਾਂ ਵਧੀਆ ਬਣ ਗਏ।
ਕਮਰੇ ਬਹੁਤ ਬਣ ਗਏ। ਮੈਂ ਇਹੀ ਕਹਿੰਦੀ ਹਾਂ, ਸਾਡੇ ਜਿਹੜਾ ਪਸ਼ੂਆਂ ਜਿਹਾ ਥਾਂ ਇੱਧਰ ਮੂਹਰੋਂ।
ਤੁਹਾਡੇ ਉਹ ਆਹ ਬਾਹਲੀ ਭੀੜੀ ਜਿਹੀ ਹੋ ਗਈ ਹੈ ਨਾ, ਗਲੀ ਜਿਹੀ ਵਾਂਗੂ ਹੋ ਗਿਆ।
ਉਹ ਨਹੀਂ, ਅਸੀਂ ਐਂ ਬਣਾਉਣਾ ਬਸ ਇਧਰੋਂ।
ਕਿਵੇਂ ਵਿੱਚ ਨੂੰ ਕਰ ਲਾਂਗੇ?
ਪਿੱਛੇ ਪਸ਼ੂ ਨੂੰ ਕਰ ਲਾਂਗੇ, ਨਕਸ਼ੇ ਨੇ ਕਰ ਦੇਣਾ ਆਪੇ।
ਹਾਂ, ਫਿਰ ਐਂ ਬਣਾ ਲਿਓ, ਵਧੀਆ।
ਜਿਹੜੀ ਉਹ ਪਸ਼ੂਆਂ ਦਾ ਕਮਰਾ ਨਹੀਂ ਪਾਇਆ ਇੱਧਰ,
ਉਹ ਤੁਹਾਡੇ ਪਾਇਆ ਤਾਂ ਹੋਇਆ ਸੀ, ਬਿਉਂਤ ਸਿਰ ਜੇ ਨਾਲ ਨਹੀਂ ਹੈਗਾ ਹਨਾ।
ਪਹਿਲਾਂ ਵੀ ਸ਼ੁਰੂ ਤੋਂ ਵਧੀਆ ਪਿਆ। ਮੈਂ ਤਾਂ ਸਾਰੇ ਪਰਦੇ ਬਣਾ ਲਏ।
ਹਾਂ।
ਇੱਕ ਰੂਮ ਆ ਗਿਆ। ਆ ਮਾਮਾ ਜੀ ਦਾ ਬੇਟਾ ਸੀ, ਇਹਦੀ ਡੈਥ ਹੋ ਗਈ ਸੀ, ਬਹੁਤ ਸਾਲ ਹੋ ਗਏ। ਇਹਦੀ ਹੋਈ ਸੀ 31/10/2014। ਬਹੁਤ ਮੋਹ ਕਰਦਾ ਸੀ, ਸਾਡੇ ਕੋਲ ਆਉਂਦਾ ਹੁੰਦਾ, 10 10, 15 15 ਦਿਨ ਲਾ ਜਾਂਦਾ ਹੁੰਦਾ। ਜਦੋਂ ਮੇਰੀ ਮੈਰਿਜ ਹੋਈ ਸੀ, ਉਦੋਂ ਆਉਂਦਾ ਹੁੰਦਾ ਸੀ। ਇਹ 18ਵਾਂ ਸਾਲ ਲੱਗਿਆ ਹੋਇਆ ਸੀ ਜਦੋਂ ਇਹਦੀ ਡੈਥ ਹੋ ਗਈ ਸੀ। ਬਸ ਉਸ ਤੋਂ ਬਾਅਦ ਅਸੀਂ ਬਹੁਤ ਘੱਟ ਗਏ, ਤਾਂ ਦਿਲ ਨਹੀਂ ਕਰਦਾ ਸੀ ਆਉਣ ਨੂੰ ਫਿਰ, ਹੈ ਨਾ, ਉਹੀ ਗੱਲ, ਬਾਹਲਾ ਮੋਹ ਕਰਦਾ ਸੀ। ਆ ਮੇਰੇ ਨਾਨਾ ਜੀ, ਆ ਮੇਰੇ ਨਾਨਾ ਜੀ ਸੀ। ਦੋ ਬੇਟੇ ਫੈਕਟਰੀ 'ਚ ਲਗਾਇਆ, ਉੱਥੇ ਲੱਗਿਆ ਹੋਇਆ ਹੈਗਾ ਟਰਾਈਡੈਂਟ 'ਚ, ਕੰਪਿਊਟਰ ਦਾ ਉਹ ਆ ਉਹਦੇ ਕੋਲ, ਕੰਪਿਊਟਰ ਵਗੈਰਾ ਦਾ ਕੰਮ ਕਰਦਾ, ਕੰਪਿਊਟਰ ਤੇ ਹੀ ਹੈਗਾ ਤੇ ਉੱਥੇ ਲੱਗਿਆ ਹੋਇਆ ਹੈਗਾ। ਆਪਾਂ ਕਿਚਨ ਦਿਖਾਈਏ, ਰਸੋਈ। ਆ ਤਾਂ ਪਰਦੇ ਰਸੋਈ ਬਸ ਰੋਟੀ, ਮਾਮੀ ਰੋਟੀ ਨੂੰ ਕੀ ਹੋਇਆ ਸੀ?
ਲੈ ਫਿਰ ਕੀ ਹੋਇਆ, ਕੀ ਹੁੰਦਾ ਗਾ?
ਰਸੋਈ ਵੀ ਬਹੁਤ ਖੁੱਲ੍ਹੀ ਆ। ਮੈਂ ਕਿਹਾ ਵਧੀਆ ਖੁੱਲ੍ਹੀ ਡੁੱਲੀ ਆ ਰਸੋਈ।
ਹਾਂ, ਰਸੋਈ।
ਆਈ ਮਾਸੀ ਕੀ ਹੈ ਮੇਰੀ, ਇੱਕ ਕਰਨ ਮਾਸੀ ਕੇ।
ਅੱਛਾ।
ਬਸ ਮਾੜੀ ਜਿਹੀ ਵੱਡੀ ਉਹਨਾਂ ਦੇ ਨਾਲ ਉਹਨਾਂ ਦੇ ਸਟੋਰ ਵਿੱਚੋਂ ਨਿਕਲ ਗਿਆ, ਜਿਵੇਂ ਆਪਾਂ ਪੀਪੀਆਂ ਪੂਪੀਆਂ ਧਰਨੀਆਂ ਨੇ।
ਠੀਕ।
ਤੇ ਉਹ ਫਿਰ ਉਹਨਾਂ ਦੇ ਉੱਧਰ ਪਈ। ਚੱਲ।
ਅੰਦਰ ਬੜੇ ਬੈਠਿਆ।
ਉੱਡੀ ਪੈ ਨੀਂਦਾਂ ਨੂੰਦਾਂ ਲਾਹੀਆਂ ਨੇ।
ਅੱਜ ਦੀ ਪੈਰੀ ਹੱਥ ਲਵਾ ਲਿਆ।
ਪੈਰੀ ਹੱਥ ਭੁੱਲ ਗਿਆ ਵਿਚਾਰਾ।
ਅੱਜ ਅਸੀਂ
ਆਹ ਪੈਰੀ ਹੱਥ ਲਾਉਂਦੇ।
ਇਹਦੇ ਰਿਸ਼ਤੇਦਾਰਾਂ ਦੇ ਨਾ ਤੁਸੀਂ
ਸਾਰੇ ਆਏ ਹੁੰਦੇ ਓਏ।
ਬਣਾ ਲਾ ਦੇ।
ਓਏ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਠੀਕ ਹੈ।
ਵਧੀਆ।
ਵੀਰੇ, ਸਤਿ ਸ਼੍ਰੀ ਅਕਾਲ।
ਬਹੁਤ ਆ।
ਓਏ, ਦਿੱਤਾ ਸਾਰਾ ਟੱਬਰ। ਲੈ, ਕਿੱਥੇ? ਸਾਰੇ ਕਰੇ ਕੋਈ ਕੁਛ ਲੈ ਜਾ ਕੇ।
ਇਹਨਾਂ ਕੇ ਝਾਕ ਕਰਕੇ ਅਸੀਂ ਤਾਂ।
ਅਸੀਂ ਤਾਂ ਤੁਹਾਡਾ ਘਰ ਵੀ ਦੇਖੋ, ਖੁੱਲਾ ਛੱਡਿਆ ਬਾਹਰਲਾ ਘਰ।
ਸਾਰਾ ਟੱਬਰ ਸੁੱਤਾ ਪਿਆ ਹੈ। ਬਾਹਰ ਘਰ ਕੋਈ ਲੈ ਜੇ, ਕੋਈ ਸੰਦ ਲੈ ਜੇ, ਕੁਛ ਲੈ ਜੇ ਬਾਹਰ। 3 ਵਜੇ।
ਇੰਨੀ ਸੋਹਣੀ ਫੋਟੋ ਆ।
ਲਓ ਜੀ, ਅਸੀਂ ਇਕੱਠੀਆਂ ਹੋ ਗਈਆਂ ਦੋਨੇ ਮਾਸੀ ਮਾਸੀ ਦੀਆਂ ਨੂੰਹਾਂ। ਤੇ ਹੁਣ ਚੱਲਦੇ ਆ ਘਰੇ, ਸੰਨੀ ਸੁੰਨੀ ਦਾ ਟਾਈਮ ਹੋ ਗਿਆ, ਮੱਝਾਂ ਸੰਭਾਲਣੀਆਂ ਨੇ ਜਾ ਕੇ। ਹੁਣ ਇੱਕ ਘਰ ਹਜੇ ਹੋਰ ਰਹਿੰਦਾ ਹੈਗਾ, ਉਧਰ ਮਿਲ ਕੇ ਤੇ ਫਿਰ ਇਸ ਤੋਂ ਬਾਅਦ ਜਾਵਾਂਗੇ ਪਿੰਡ।
ਉਧਰ ਬੱਚਿਆਂ ਨੂੰ ਹੁਣ ਉਧਰ ਹੀ ਕੰਮ ਹੋ ਜਾਣਾ।
ਗੁਰਸ਼ਨ, ਚਾਹ ਪੀ ਬਈ, ਚਾਹ। ਓਏ ਖਾ ਲਓ।
ਵੀਡੀਓ ਬਣਾਉਣਾ ਕਿ ਫੋਟੋ ਖਿੱਚਣਾ?
ਕੁੜੀ ਸਾਹਮਣੇ ਮੰਗਦੇ ਹੋਣਾ ਸੀ।
ਇੱਕ ਜੀਰਾ ਦਾ ਬੂਟਾ ਲਾ ਦੋ ਲਿਆ ਕੇ।
ਉਹ ਖਾਂਦਾ ਤਾਂ ਕੋਈ ਨਹੀਂ।
ਫੋਟੋ ਕਰ ਦੇ ਇੱਕ।
ਵੀਡੀਓ ਬਣਾ ਲਈ ਆਪਣੀ। ਹੈਂ? ਤੂੰ ਕਿੱਧਰ ਹੋਣਾ ਵੀ ਨਾਲ ਪਵਾ ਸੰਨੀ ਲਾਊਗੀ।
Bye guys, bye.
ਆ ਪਾਰਕ ਚ ਬਣਾ ਲਾ ਮਾਮੀ, ਤੂੰ ਖੁੱਲਾ ਲਗਾ। ਪਾਰਕ ਤਾਂ ਬੰਦ ਹੋ ਗਿਆ, ਕੀ ਸੱਤ ਕਰਨੀ ਆ।
ਚਲੋ ਭਾਈ, ਹੁਣ ਚੱਲੀਏ ਘਰ, ਬਹੁਤ ਟਾਈਮ ਹੋ ਗਿਆ।
ਕੈ ਵੱਜ ਗਏ?
3:30 ਹੋ ਗਏ।
3, 4, ਆਹ ਵੱਜਣਗੇ, 5 ਵਜੇ ਜਾਣ ਲੱਗ ਗਿਆ।
ਗਾਇਸ, ਗੇਟ ਲੱਗ ਗਿਆ ਹੁਣ, ਸੌਰੀ।
ਕਿਹਨੂੰ?
ਮਾਮੀ ਕਹਿੰਦੀ ਅੱਜ ਆ ਇਹਨਾਂ ਦੇ ਲਵੇ ਪਾਰਕ ਬਣਿਆ ਹੋਇਆ ਮਾਮਾ ਜੀ ਕੇ ਘਰ ਦੇ ਨਾਲ ਹੀ।
ਜੀ ਦਾ ਤਾਂ ਮਾਮੇ ਨੂੰ ਜੀ।
ਆਹ ਕੁੜੀਆਂ ਨਹੀਂ ਸਾਡੀਆਂ ਲੋਟ ਆਉਂਦੀਆਂ ਹੈਗੀਆਂ।
ਇਹ ਤਾਂ ਆ ਗਿਆ ਨਹੀਂ।
ਲਓ ਜੀ, ਹੁਣ ਪਾਰਕ 'ਚ ਚੱਲੀਆਂ।
ਮੈਂ ਰੋਜ਼ ਹੀ
ਹੁਣ ਅਸੀਂ ਪਾਰਕ 'ਚ ਜਾਂਦੇ ਆ, ਇੱਥੇ ਵੀਡੀਓ ਸ਼ੂਟ ਕਰਦੇ ਆਂਗੇ।
ਹੈ ਮੈਂ ਕਿਹਾ, ਨਹੀਂ ਪਤਾ ਸਾਨੂੰ ਗਾਲਾਂ ਦਿੰਦਾ ਹੋਵੇ। ਕਿੱਥੋਂ ਆਈਆਂ ਨੇ ਭੂਤਨੀਆਂ ਸੰਨੀਆਂ।
ਹੋਰ ਮਾਮੀ ਦਾ ਸੰਨੀਆਂ ਦਾ ਟਾਈਮ ਹੋਇਆ ਪਿਆ ਹੈਗਾ।
ਤਾਂ ਖੇਤ ਖਿਸਕ ਜਾਂਦਾ।
ਅੱਜ ਝੂਟੇ ਲਈਏ ਗਾਇਸ।
ਆਈ ਤੇ
ਇੱਥੇ ਤਾਂ ਪਾਲੇ ਚੱਕਰ ਆਉਂਦੇ ਆ ਸਾਡੇ ਸਕੂਲ ਚ। ਮੈਂ ਵੀ ਆ ਗਿਆ, ਇੱਥੇ ਲੈ ਕੇ ਦੇਖ।
ਆ ਜਾਓ ਜੀ, ਸਾਉਣ ਦਾ ਮਹੀਨਾ, ਪੀਂਘਾਂ ਝੂਟੀਏ, ਤੀਆਂ ਲਾਈਏ।
ਚੱਕਰ ਆ ਗਿਆ ਮੇਰੇ ਤਾਂ।
ਤੁਹਾਡੇ ਹਿਸਾਬ ਦਾ ਨਹੀਂ ਹੈਗਾ ਇਹ ਕੰਮ, ਜਿਹੜੇ ਹਿਸਾਬ ਨਾਲ ਚੜ੍ਹਦੀ ਨੇ।
ਚੱਲ ਹੌਲੀ ਹੌਲੀ ਲੈ ਲਓ।
ਦੇਖੀ ਤਿਆਰੀ
ਨਹੀਂ, ਇੱਥੇ ਵਿੱਚੇ ਚੁੱਕ ਵੀ ਤਾਂ
ਉਧਰ ਬਣਾਉਂਦੀ ਆ। ਮੈਨੂੰ ਚੜ੍ਹਨਾ ਪੈਣਾ ਗੇੜਾ ਦੇਣ ਵਾਸਤੇ ਤੁਹਾਨੂੰ ਛੱਡ।
ਵੇਖੋ ਤਮਾਸ਼ੇ ਦੁਨੀਆ ਦੇ, ਵੇਖੋ ਤਮਾਸ਼ੇ। ਸੁਰਗਾਂ ਨੂੰ ਰਾਹ ਜਾਂਦੇ ਨੇ, ਸੁਰਗਾਂ ਨੂੰ। ਆਉਣ ਲੱਗ ਗਏ ਗਾਇਸ ਉਹਨਾਂ ਨੂੰ।
ਥੱਲੇ ਲਾ ਕੇ ਆਊਗਾ ਗੇੜਾ। ਹਾਏ, ਕਿੱਥੇ ਨਹੀਂ ਆਉਂਦਾ।
ਦੇਖੋ ਗਾਇਸ, ਮਾਮੀ ਭਾਂਜੀ ਮੈਚਿੰਗ ਕਰੀ ਬੈਠੀਆਂ ਨੇ।
ਚਲੋ ਜੀ, ਹੁਣ ਅਸੀਂ ਜਾਂਦੇ ਹਾਂ ਪਿੰਡ ਬਸ। ਦੂਜਾ ਕੀ ਕਾ ਖੇਤ ਘਰ ਰਹਿ ਗਿਆ ਮਾਮਾ ਜੀ ਕਾ, ਉਧਰ ਮਿਲ ਕੇ ਇਸ ਤੋਂ ਬਾਅਦ ਫਿਰ ਬਸ ਪਿੰਡ ਜਾਵਾਂਗੇ ਘਰੇ। ਫਿਰ ਜਾ ਕੇ ਸੰਨੀ ਸੁੰਨੀ ਲਾਉਣੀ ਆ ਮੱਝਾਂ ਦੀ, ਕਿਉਂ ਟਾਈਮ ਵੀ ਬਹੁਤ ਹੋ ਗਿਆ, 3:30 ਹੋ ਗਏ। ਵੈਸੇ ਆਪਣੇ ਧੁੱਪ ਹੁੰਦੀ ਆ, ਆਪਾਂ ਧੁੱਪ ਕਰਕੇ ਲੇਟ ਸੰਨੀ ਲਾਉਣੇ ਆਗੇ। ਚਲੋ ਉਦੋਂ ਨੂੰ ਵਗ ਜਾਂਗੇ, ਅੱਧੇ ਘੰਟੇ ਚ ਰਾਹ ਗਾ, ਰਸਤਾ ਗਾ, ਅੱਧਾ ਘੰਟਾ ਲੇਟ ਲਾ ਦਾਂਗੇ। ਧੁੱਪ ਬਹੁਤ ਜ਼ਿਆਦਾ ਅੱਜ। ਤੇ ਇੱਧਰ ਬਸ ਸਾਰਾ ਪਰਿਵਾਰ ਗੱਲਾਂ ਬਾਤਾਂ ਕਰੀ ਜਾਂਦਾ ਗਾ। ਅਸੀਂ ਬਾਹਰੇ ਬਹਿ ਗਏ ਸੀ, ਮੈਂ ਚਲ ਮਾਸੀ ਨਾਲ ਗੱਲਾਂ ਬਾਤਾਂ ਕਰਦੇ ਆਂਗੇ।
ਹੋਰ ਨੂੰ ਤਾਂ ਜੀ ਨਹੀਂ ਕਰਦਾ, ਸਾਡੇ ਨਾਲ ਸਾਡਾ ਜੀ ਲੱਗ ਗਿਆ।
ਹੋਰ ਦਿਨ ਜਿਹਾ ਲੰਘ ਗਿਆ।
ਹਾਂ, ਦਿਨ ਜਿਹਾ ਲੱਗ ਗਿਆ, ਨਾਲੇ ਜੀ ਲੱਗ ਗਿਆ।
ਮਾਮਾ ਜੀ ਦਾ ਐਕਸੀਡੈਂਟ ਹੋ ਗਿਆ ਸੀ, ਉਹਨਾਂ ਨੇ ਵੀ ਮੋਟਰਸਾਈਕਲ ਵਿੱਚ ਹੀ ਮੋਟਰਸਾਈਕਲ ਮਾਰਿਆ ਸੀ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਪਤਾ ਲੈ ਆਉਣੇ ਆ ਮਾਮਾ ਜੀ ਦਾ ਨਾ, ਸਾਨੂੰ ਵੀ 2 ਦਿਨ ਹੋਏ ਨੇ ਪਤਾ ਲੱਗੇ ਨੂੰ। ਤੇ ਚੱਲ ਮੰਮੀ ਨੇ ਆਉਣਾ ਸੀ ਮੂਲ ਵਾਲੇ, ਮੂਲ ਵਾਲੇ ਮਿਲ ਆਊਗੀ ਨਾਲੇ, ਇਹਨੂੰ ਆਪਾਂ ਇੱਥੇ ਛੱਡ ਜਾਂਦੇ ਆ। ਮੰਮੀ ਕੱਲ੍ਹ ਨੂੰ ਮੂਲ ਵਾਲੇ ਮਿਲ ਕੇ ਫੇਰ ਆ ਜਾਣਗੇ, ਇੱਕ ਰਾਤ ਚੱਲ ਇੱਥੇ ਲਾ ਲੈਣਗੇ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ ਬਸ ਕਹਿਣੇ।
ਠੀਕ ਹੈ।
ਮੈਂ
ਹੋਰ ਘਰ ਦੀ ਬਣਾ ਲਈ।
ਬੋਲ ਕੁਛ। ਮੰਮੀ ਰਹੂਗੀ, ਮੰਮੀ ਰਹੂ ਹੁਣ।
ਹੈਂ?
ਮੈਂ ਕਿਹਾ ਮੰਮੀ ਰਹੂਗੀ ਹੁਣ।
ਵਧੀਆ ਰਹਿੰਦਾ। ਮਾਸੀ ਕਿੱਦਾਂ ਦੀ ਰਹੀ ਬੈਠੀ ਹੈ?
ਹੈਂ?
ਮਾਸੀ ਕਿੱਦਾਂ ਦੀ ਰਹੀ ਬੈਠੀ ਹੈ, ਜੇ ਮੰਮੀ ਇੱਕ ਰਾਤ ਕੱਟਦੀ ਫੇਰ ਕੀ ਲਿੱਤੀ ਹੋਈ?
ਹੋਰ ਚੱਲ ਲੋਹਾ ਖੇੜੇ ਤਾਂ ਨਹੀਂ ਜਾਇਆ ਗਿਆ, ਇੱਥੇ ਭੈਣਾਂ ਭੈਣਾਂ ਇਕੱਠੀਆਂ ਹੋ ਜਾਣਗੀਆਂ ਵਿਚਾਰੀਆਂ।
ਗੱਲਾਂ ਬਾਤਾਂ ਕਰ ਲਾਂਗੇ। ਹੈਂ? ਚੱਲ ਵਧੀਆ ਰਹੇ ਆ ਗਏ ਮਿਲਣ, ਜੇ ਦੁੱਖ ਮੰਨਿਆ ਤਾਂ ਆਏ।
ਹੋਰ।
ਸ਼ਾਬਾਸ਼ ਏ ਭਾਈ ਤੁਹਾਡੇ, ਨਾਲੇ ਸਾਰੇ ਇਕੱਠੇ ਹੋ ਗਏ, ਸਾਰਿਆਂ ਨੇ ਗੱਲਾਂ ਬਾਤਾਂ ਕਰ ਲਈਆਂ।
ਹੋਰ ਮਿਲ ਲੈ ਚੱਲ।
ਰਿਸ਼ਤੇਦਾਰ ਸਾਰੇ ਇਕੱਠੇ ਹੋ ਗਏ, ਵਧੀਆ ਰਹੇ।
ਮਾਸੀ, ਤੂੰ ਵੀ ਆਉਣਾ ਸੀ ਵੀ ਚੱਲ ਆਵਾਂਗੇ ਹਨਾ, ਵੀ ਇਹਦੇ ਕਰਕੇ ਮੈਂ ਕਿਹਾ ਵੀ ਚੱਲ ਝੋਨਾ ਝਾਨਾ ਲਾ ਲਿਆ ਵੀ ਨਿਬੜ ਗਿਆ ਜੋ ਚਾ ਮਾੜਾ ਮੋਟਾ, ਫੇਰ ਮੈਂ ਕਿਹਾ ਚੱਲ ਜਾ ਕੇ ਆਵਾਂਗੇ, ਰਾਤ ਲਾ ਆਵਾਂਗੇ, ਨਹੀਂ ਉਹ ਆਏ ਇਰਾਦਾ ਸੀ।
ਹੋਰ ਅਸੀਂ ਤਾਂ ਆਪ ਲੋਹਾ ਖੇੜੇ ਕਿੱਦੇ ਦੇ ਉਡੀਕਦੇ ਸੀ।
ਅੱਛਾ।
ਕਿ ਆਉਣਗੇ ਜਵਾਕ, ਛੁੱਟੀਆਂ 'ਚ ਆਉਣਗੇ।
ਤੇ ਤੁਹਾਡੇ ਕੋਲ ਵੀ ਆਵਾਂਗੇ ਹੁਣ, ਕੋਈ ਨਾ ਜਦੋਂ।
ਚੱਲ ਮਿਲ ਆਇਓ ਧੀਏ, ਜ਼ਰੂਰ ਮਿਲਣੀ ਗਿਲਣੀ ਤਾਂ ਬਣੀ ਆਈ ਆ।
ਐਂ ਤਾਂ ਹੈ।
ਜ਼ਰੂਰ ਜਾਣਾ ਚਾਹੀਦਾ ਰਿਸ਼ਤੇਦਾਰੀ 'ਚ ਤਾਂ, ਮੋਹ ਪਿਆਰ ਵਧਿਆ ਰਹਿੰਦਾ।
ਇੱਧਰ ਕਿੱਥੇ ਪੈ ਗਈ ਆ?
ਅੱਛਾ, ਨਵਾਂ ਲਿੱਤਾ ਗਾ?
ਉਹ ਤੂੰ ਧੁੱਪੇ ਲਾਈ ਖੜਾ ਹੈ ਮੋਟਰਸਾਈਕਲ ਵਾਲਾ। ਇਹਦਾ ਬਾਲਾ ਹੀ ਤੱਤਾ ਵਾ, ਪਾਣੀ ਪਾ ਲੈ, ਪਾਣੀ ਪਾ ਲੈ।
ਓ ਯਾਰ, ਮੈਂ ਸੁੱਕਦਾ ਨਾ ਹੋਊਗਾ ਇਹ
ਚੰਗਾ ਪੁੱਤ।
ਇਹ ਸਮਾਂ ਹੋਰ ਕੁਝ ਕਰੀ ਜਾਂਦੀਆਂ ਨੇ। ਦੇਖਣਗੇ ਗੱਲੇ।
ਰਾਤ ਨੂੰ ਰੱਖਾਂਗੇ ਉਹ ਇਹ।
ਆਵੇਂ ਗਿਆ।
ਲਓ ਜੀ, ਆਪਾਂ ਘਰ ਪਹੁੰਚ ਗਏ। ਬਹੁਤ ਟਾਈਮ ਹੋ ਗਿਆ ਆਉਂਦੇ ਆਉਂਦਿਆਂ ਨੂੰ, 5:30 ਦਾ ਟਾਈਮ ਹੋ ਗਿਆ। ਹੁਣ ਜਾ ਕੇ ਮੱਝਾਂ ਨੂੰ ਸੰਨੀ ਸੁੰਨੀ ਰਲਾਉਣੇ ਆ ਕੇ ਦੇਖਦੇ ਆ ਵਿਚਾਰੀਆਂ ਦਾ ਕੀ ਹਾਲ ਹੈਗਾ। ਕੇਰਾ ਬੰਨ੍ਹ ਕੇ ਅੰਦਰ ਆ ਗਏ ਸੀ ਤੇ ਬਾਕੀ ਬਸ ਹੁਣ ਆਪਾਂ ਪਹੁੰਚ ਗਏ, ਰੂੜੇ ਕੀ ਲੰਘਿਆ ਏ, ਪੱਖੋਂ ਚ ਆ ਗਏ ਬਸ। ਤੇ ਮੰਮੀ ਉੱਥੇ ਰਹਿ ਪਈ, ਮੰਮੀ 2 ਦਿਨਾਂ ਤੋਂ ਬਾਅਦ ਆਉਣਗੇ, ਉਹ ਗਾਹਾਂ ਮਿਲ ਕੇ ਆਉਣਗੇ ਆਪਦੇ ਪੇਕੇ ਘਰ ਮੂਲਵਾਲ, ਇਸ ਤੋਂ ਬਾਅਦ ਆਉਣਗੇ। ਪਹਿਲਾਂ ਤਾਂ ਕਹਿੰਦੇ ਸੀ ਮੈਂ ਨਾਲ ਹੀ ਮੁੜੂ, ਮੈਂ ਚਲ ਮੰਮੀ ਹੁਣ ਵੀ ਆਪਾਂ ਤੁਸੀਂ ਗਏ ਆਓਗੇ ਹਨਾ, ਚਲੋ ਫਿਰ ਦੁਬਾਰਾ ਬੱਸਾਂ 'ਚ ਆਉਣਾ ਕਿਹੜਾ ਸੁਖਾਲਾ ਗਾ, ਵੀ ਚਲੋ ਹੁਣ 2 ਦਿਨ ਲਾ ਆਊਗੀ ਨਾਲ। ਚਲੋ ਠੀਕ ਆ ਜੀ, ਹੁਣ ਆਪਾਂ ਕਰਦੇ ਆ ਘਰ ਦੇ ਕੰਮ ਧੰਦੇ, ਜਾ ਕੇ ਦੇਖਦੇ ਆ ਮਾਲ ਪਸ਼ੂ ਦਾ ਹਾਲ ਹੀਲਾ। ਓਕੇ। ਲਓ ਜੀ, ਪਹੁੰਚ ਗਏ ਆਪਾਂ ਘਰ। ਗੁਆਂਢੀ ਪਾ ਰਹੇ ਨੇ ਅਚਾਰ, ਟਰੈਕਟਰ ਲੈ ਗਏ ਆਪਣਾ।
ਯਾਰ ਪਾਈ ਜਾਂਦੇ।
ਟਰੈਕਟਰ ਲੈ ਗਏ, ਮੈਨੂੰ ਨਹੀਂ ਪਤਾ ਵੀ ਅਚਾਰ ਪਾਉਂਦੇ ਨੇ ਕੀ ਪਾਉਂਦੇ ਨੇ। ਆਹ ਦਾਗ ਬਾਹਲੇ ਲੱਗੇ ਸੀਸੇ ਤੇ ਹਨਾ। ਚਲੋ ਜੀ, ਪਹੁੰਚ ਗਏ ਘਰ ਆਪਾਂ।